ਹਾਂਜੀ, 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 ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ। ਤੇ ਪਿੰਡ ਚੰਦੂਮੰਜ ਦੇ ਵਿੱਚ ਪਹੁੰਚ ਚੁੱਕੇ ਆ ਫਿਰ ਢਿੱਲੋਂ ਸਾਹਿਬ। ਤਾਂ ਡੰਗਰ ਆਪਣੇ ਦੋ ਚੈੱਕ ਕੀਤੇ ਨੇ। ਵੇਖੀਂ ਭਰਾਵਾ, ਚੋਕੀ ਨਾ ਦਵੀਂ, ਤੇਰੇ ਤੋਂ ਖਤਰਾ ਈ ਮੈਨੂੰ। ਭਰਾ ਹੋਈਏ। ਦੋ ਡੰਗਰ ਰਿਪੀਟਰ, ਇੱਕ ਝੋਟੀ ਫਸਟ ਟਾਈਮਰ, ਇੱਕ ਗਾਂ। ਇੱਕੋ ਘਰ ਦੇ ਵਿੱਚ ਦੋ ਜਿਹੜੇ ਜਾਨਵਰ ਰਿਪੀਟਰ ਸੀ। ਤੇ ਬਾਪੂ ਜੀ ਕਾਫੀ ਵਿਚਾਰੇ ਚਲੋ ਟੀਕੇ ਟੂਕੇ ਲਵਾਉਂਦੇ ਰਹੇ, ਨਹੀਂ ਹੀ ਜਾਨਵਰਾਂ ਨੇ ਬੜਾ ਤੰਗ ਕੀਤਾ ਸੀ, ਕਿਉਂਕਿ ਇਹੋ ਹੀ ਦੋ ਜਾਨਵਰ ਤੇ ਦੋਵੇਂ ਖਰਾਬ ਕਰਦੇ ਸੀ। ਤੇ ਚਲੋ ਦੱਸਿਆ ਸਾਡੇ ਵੱਲੋਂ ਕਿਸੇ ਨੇ ਤੇ ਪਹੁੰਚੇ, ਤੇ ਤੁਹਾਨੂੰ ਦੱਸ ਦੇਣਗੇ ਕਿੰਨੇ ਦੱਸਿਆ ਮੇਰੇ ਵੱਲੋਂ, ਦੱਸ ਦੇਣਗੇ ਆਪ ਹੀ ਬੋਲ ਕੇ, ਮੇਰੇ ਬੋਲਿਆਂ ਕੋਈ ਜ਼ਿਆਦਾ ਗੱਲ ਨਹੀਂ। ਬਾਕੀ ਤੁਹਾਡੇ ਭਰਾ ਨੇ, ਢਿੱਲੋਂ ਨੇ ਅੜੇ ਕੰਮ ਦੋ ਕੱਢੇ ਇੱਕੋ ਘਰ ਦੇ ਵਿੱਚ। ਤੇ ਜ਼ਰੂਰ ਲਾਈਕ ਸਪੋਰਟ ਕਰਿਆ ਕਰੋ, ਕਿਉਂਕਿ ਇਹ ਜਿਹੜੇ ਅੜੇ ਉੜੇ ਕੰਮ ਹੁੰਦੇ ਨਾ, ਇਹਨਾਂ ਦੀ ਜ਼ਿੰਦਗੀ ਬਚ ਜਾਂਦੀ ਨਾ। ਝੋਟੀ ਦੇ ਲੱਲ ਲੱਛਣ ਹੀ ਪਿੰਡਾ ਘੁਲ ਗਿਆ ਪਤਾ ਹਨਾ। ਇਹ 2-2 ਮਹੀਨੇ ਦੇ ਲਾਗੇ ਦੋਵੇਂ ਜਾਨਵਰ ਚੈੱਕ ਕੀਤੇ ਜੇ ਹੁਣ। ਤੇ ਬਾਕੀ ਪਾਪਾ ਜੀ ਤੁਹਾਨੂੰ ਜ਼ਰੂਰ ਦੱਸ ਦੇਣਗੇ ਸਾਰੀ ਗੱਲਬਾਤ, ਪੁੱਛਦੇ ਉਹਨਾਂ ਨਾਲ ਵੀ ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ, ਜੈ ਮਸੀਹ ਦੀ ਕਿ ਸਤਿ ਸ੍ਰੀ ਅਕਾਲ?
ਜੈ ਮਸੀਹ ਦੀ ਜੀ।
ਜੈ ਮਸੀਹ ਦੀ।
ਹਾਂਜੀ।
ਸਤਿ ਸ੍ਰੀ ਅਕਾਲ ਵੀ ਕਹਿ ਦਿਓ ਇੱਕ ਵਾਰੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਹਾਂਜੀ, ਹਾਂਜੀ। ਬਾਪੂ ਜੀ, ਦੱਸਿਓ ਕਿ ਆਪਣੇ ਖਰਾਬ ਹੀ ਜਾਨਵਰ, ਆਪਾਂ ਟੀਕੇ ਟੂਕੇ ਭਰੇ ਆ ਇਹਨੂੰ?
ਬਿਲਕੁਲ, ਦੋ ਦੋ ਤਿੰਨ ਤਿੰਨ ਵਾਰ ਪਹਿਲਾਂ ਮੱਝਾਂ ਕਰਾਈਆਂ ਨੇ ਆਪਾਂ।
ਅੱਛਾ ਜੀ।
ਗਾਈਂ ਵੀ ਕਰਾਈ ਦੋ ਤਿੰਨ ਵਾਰਾਂ।
ਹਾਂਜੀ।
ਤੇ ਮੱਝ ਵੀ ਕਰਾਈ ਆ, ਪਰ ਹੁਣ ਰੱਬ ਦੀ ਕਿਰਪਾ ਹੋਈ ਆ।
ਹੋਈ ਆ ਕਿਰਪਾ ਦੋਵਾਂ ਦੀ?
ਹਾਂਜੀ, ਕਿਰਪਾ ਦੋਵਾਂ ਤੇ ਹੋ ਗਈ।
ਤੇ ਕਿੰਨੇ ਦੱਸਿਆ ਆਪਣੇ ਵੱਲੋਂ?
ਆਪਣੇ ਵੱਲੋਂ ਦੱਸਿਆ ਸੀ, ਸਾਹੀ ਪਰਿਵਾਰ ਸੀਗਾ।
ਹਾਂਜੀ, ਹਾਂਜੀ, ਬੋਲੋ, ਬੋਲੋ।
ਸੀਗਾ। ਹਾਂਜੀ, ਉਹਨਾਂ ਆਖਿਆ ਵੀ ਉਹ ਡਾਕਟਰ ਨੂੰ ਤੁਸੀਂ ਲੈ ਜਾਓ, ਉਹਦੇ ਨਾਲ ਗੱਲਬਾਤ ਕਰੋ, ਬਿਲਕੁਲ।
ਤੇ ਮੇਰੇ ਤੇ ਕੀ ਯਕੀਨ ਸੀ ਪਹਿਲੇ ਦਿਨ ਤੋਂ ਮੁੰਡੇ ਤੇ, ਡਾਕਟਰ ਤੇ?
ਹਾਂਜੀ, ਹਾਂਜੀ।
ਕੀ ਕਿੱਦਾਂ ਯਕੀਨ ਸੀ? ਕੀ ਕਿੱਦਾਂ ਵਿਸ਼ਵਾਸ ਸੀ?
ਉਹ ਯਕੀਨ ਉਹਨਾਂ ਦੱਸਿਆ ਸੀ ਵੀ ਉਹ ਬੰਦੇ ਬਿਲਕੁਲ ਸਹੀ ਨੇ।
ਅੱਛਾ, ਹਾਂ ਗੱਲ ਹੈ ਨਾ।
ਸਹੀ ਬੰਦੇ ਨੇ, ਮਤਲਬ ਸਹੀ ਢੰਗ ਨਾਲ ਮਤਲਬ ਉਹ ਇਲਾਜ ਕਰਦੇ ਨੇ।
ਇਲਾਜ ਕਰਦੇ ਨੇ।
ਤੇ ਪੈਸੇ ਵੀ ਬਿਲਕੁਲ ਜਾਇਜ਼।
ਤੇ ਤੂੰ ਇਹ ਦੱਸ ਮੈਨੂੰ, ਇੱਕ ਗੱਲ ਦੱਸੀਂ ਕਿ ਜਿੱਦਣ ਮੈਂ ਪਹਿਲੇ ਦਿਨ ਤੇਰੇ ਘਰ ਚ ਆਇਆ, ਉਦਣ ਤੈਨੂੰ ਹੋਇਆ ਇਹ ਚੀਜ਼ ਮਹਿਸੂਸ ਹੋਈ ਕਿ ਮੇਰੇ ਡੰਗਰ ਬਣਨਗੇ?
ਹਾਂਜੀ, ਬਣੇ, ਮੈਂ ਬਿਲਕੁਲ ਮਹਿਸੂਸ ਕਰਦਾ ਹਾਂ।
ਪਹਿਲੇ ਦਿਨ ਤੋਂ ਕਰਦੇ?
ਪਹਿਲੇ ਦਿਨ ਤੋਂ ਕਰਦਾ ਹਾਂ ਮੈਂ।
ਯਕੀਨ ਹੀ ਫੁੱਲ ਹਨਾ?
ਬਿਲਕੁਲ ਯਕੀਨ ਸੀ।
ਤੇ ਅੱਜ ਆਪਣੇ ਦੋਵੇਂ ਜਾਨਵਰ ਵੇਖੋ, ਦੱਸਾਂ ਗੱਲ ਕੀ ਆ, ਉਹਨਾਂ ਤੱਕ ਪਾਪਾ ਜੀ ਮਜ਼ਾ ਨਹੀਂ ਆਉਂਦਾ ਪੱਠੇ ਪਾਉਣ ਦਾ ਹਨਾ ਏਦਾਂ। ਹੁਣ ਬਣ ਗਏ, ਇਹਨਾਂ ਦੀ ਸੇਵਾ ਵੱਧ ਜਾਣੀ ਆ।
ਕੋਈ ਗੱਲ।
ਨਹੀਂ ਤੇ ਜੇ ਨਾ ਆਉਂਦੇ ਤੇ ਕੰਮ ਲੰਮਾ ਹੀ ਚੱਲਦਾ ਰਿਹਾ, ਲੰਮੇ ਲੇਖੇ ਹੋ ਜਾਣੇ ਇਹਦੇ।
ਇਹ ਤੇ ਗੱਲ ਆ।
ਲੰਮਾ ਹੀ ਕੰਮ ਚੱਲਣਾ ਸੀ।
ਆਹ, ਲੰਮਾ ਹੀ।
ਮੰਨ ਲਾ ਨਾ ਹੱਥ ਪਾਉਂਦੇ ਤੇ ਕੀ ਪਤਾ ਕਿੰਨਾ ਕੁ ਚਿਰ ਚੱਲਦਾ ਰਹਿਣਾ ਸੀ ਕੰਮ। ਤੇ ਬਾਕੀ ਬਹੁਤੀ ਆਪਾਂ ਕੋਈ ਫੀਸ ਵੀ ਨਹੀਂ ਨਾ ਰੱਖੀ ਇਹਨਾਂ ਦੀ, ਕਿੱਦਾਂ ਕਿਵੇਂ ਆ, ਕੋਈ ਜ਼ਿਆਦਾ ਪੈਸੇ ਤਾਂ ਨਹੀਂ ਨਾ?
ਨਹੀਂ, ਨਹੀਂ, ਪੈਸੇ
ਠੀਕ ਠਾਕ ਹੀ ਨਾ ਕੰਮ। ਤੇ ਇਹ ਜ਼ਰੂਰ ਹੁਣ ਦੱਸਣਾ ਵਾ ਤੇ ਵੇਖ ਲੈ, ਇੱਕ ਹਿਸਾਬ ਦੇ ਅੜਿਆ ਸੀ ਕੰਮ ਇਹ ਵੀ, ਹਨਾ? ਅੜੇ ਆਉਣ ਡੇ ਸੀ ਨਾ?
ਹਾਂਜੀ।
ਅੜੇ ਤੁਰੇ ਆਉਣ ਡੇ ਸੀ ਨਾ। ਤੇ ਕੰਮ ਕਾਰ ਕਿਵੇਂ ਲੱਗਾ ਡਾਕਟਰ ਦਾ?
ਕੰਮ ਕਾਰ ਵਧੀਆ ਲੱਗਾ।
ਵਧੀਆ?
ਵਧੀਆ, ਓਕੇ।
ਓਕੇ।
ਹਾਂ।
ਹੁਣ ਜਿਹਨੇ ਮੇਰੇ ਵੱਲੋਂ ਦੱਸਿਆ ਸੀ, ਉਹਨੂੰ ਵੀ ਦੱਸ ਦੀਂ ਕਿ ਢਿੱਲੋਂ ਸਾਹਿਬ ਬਣਾ ਗਏ ਮੇਰੇ ਜਾਨਵਰ।
ਹਾਂ, ਜ਼ਰੂਰ ਦੱਸਾਂਗੇ।
ਠੀਕ ਹੈ ਨਾ? ਤੁਹਾਡੇ ਚੰਦੂਮੰਜ ਦੇ ਵਾਹਵਾ ਜਾਨਵਰ ਜਿਹੜੇ ਗੱਭਣ ਹੋ ਗਏ ਨੇ ਤੇ ਅੜੇ ਤੜੇ ਹੀ ਇੱਦਾਂ, ਹਨਾ? ਤੇ ਝੋਟੀ ਤੇਰੀ ਲੱਖ ਰੁਪਈਏ ਦੀ ਬਣ ਗਈ। ਥੋੜ੍ਹਾ ਹੁਣ ਖੁਸ਼ੀ ਨਾਲ ਦੱਸ ਕਿ ਮੁੰਡੇ ਨੇ ਬਣਾਏ ਜਾਨਵਰ ਡਾਕਟਰ ਢਿੱਲੋਂ ਨੇ।
ਨਹੀਂ, ਬਿਲਕੁਲ ਖੁਸ਼ੀ ਨਾਲ ਬਣਾਏ ਨੇ। ਅਸੀਂ ਮੰਨਣ ਡਏ ਆਂ ਵੀ ਖੁਸ਼ੀ ਨਾਲ ਤੁਸੀਂ ਬਣਾਏ ਨੇ। ਸਾਨੂੰ ਵੀ ਰੱਬ ਤੇ ਵੀ ਯਕੀਨ ਐ, ਤੁਹਾਡੇ ਤੇ ਵੀ ਯਕੀਨ ਸੀਗਾ।
ਚਲੋ, ਜੇ ਤੁਹਾਨੂੰ ਆਪਣੇ ਰੱਬ ਤੇ ਯਕੀਨ ਸੀ, ਤੁਹਾਡੇ ਰੱਬ ਨੇ ਹੀ ਭੇਜਣਾ ਸੀ ਮੈਨੂੰ।
ਹਾਂ।
ਤੇ ਬਾਕੀ ਵਧੀਆ ਨਾ ਕੰਮ ਕਾਰ ਮੁੰਡੇ ਦਾ?
ਵਧੀਆ, ਵਧੀਆ, ਵਧੀਆ।
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਲਓ ਜੀ, ਤੁਸੀਂ ਗੱਲਬਾਤ ਸੁਣੀ ਆ ਤੇ ਇੱਦਾਂ ਡੰਗਰ ਜਿਹੜੇ ਖਰਾਬ ਸੀ ਦੋਵੇਂ ਹੀ, ਤੇ ਭਾਵੇਂ ਚਾਰ ਚਾਰ ਪੰਜ ਪੰਜ ਵਾਰੀ ਦੇ ਰਿਪੀਟਰ ਹੀ, ਪਰ ਹੈ ਤੇ ਸਹੀ ਨਾ, ਕੰਮ ਇਹਨਾਂ ਦਾ ਰਿਪੀਟਰਾਂ 'ਚ ਚੱਲ ਪਿਆ ਸੀ। ਤੇ ਜੇ ਚੱਲਦੇ ਰਹਿੰਦੇ ਤੇ ਕਿੰਨਾ ਹੀ ਭਾਵੇਂ ਲੰਮਾ ਲੇਖਾ ਇਹਨਾਂ ਦਾ ਹੋ ਜਾਂਦਾ। ਇਹੋ ਡੰਗਰ ਦੂਰ ਤੱਕ ਜਾਂਦੇ ਨੇ, ਜੇ ਸਹੀ ਬੰਦਾ ਨਾ ਪਹੁੰਚੇ, ਜੇ ਤਰੀਕੇ ਨਾਲ ਸਮਝਦਾਰੀ ਨਾਲ ਨਾ ਕੰਮ ਹੋਵੇ, ਠੀਕ ਹੈ ਨਾ, ਤੇ ਫਿਰ ਕੰਮ ਬੜਾ ਲੰਮਾ ਤੁਰਿਆ ਜਾਂਦਾ ਵਾ। ਤੇ ਮੇਰੇ ਭਰਾਵੋ, ਲਾਈਕ, ਸ਼ੇਅਰ, ਸਪੋਰਟ ਜ਼ਰੂਰ ਕਰਿਆ ਕਰੋ, ਕਿਉਂਕਿ ਇੱਦਾਂ ਦੋ ਦੋ ਜਾਨਵਰ ਇਕੱਠੇ ਗੱਭਣ ਕਰ ਦੇਣੇ ਕੋਈ ਮਾੜੀ ਮੋਟੀ ਗੱਲਬਾਤ ਨਹੀਂ। ਉਹਦੀ ਕਿਰਪਾ ਹੁੰਦੀ ਆ ਤੇ ਫਿਰ ਇਹ ਚੀਜ਼ਾਂ ਹੁੰਦੀਆਂ ਨੇ। ਤੇ ਜ਼ਰੂਰ ਸਪੋਰਟ ਕਰਿਆ ਕਰੋ, ਲਾਈਕ ਕਰਿਆ ਕਰੋ। ਬਾਕੀ ਖੁਸ਼ ਬਾਪੂ?
ਖੁਸ਼, ਖੁਸ਼ ਪੂਰਾ।
ਜਾਂਦੇ ਜਾਂਦੇ ਉਹ ਪੁੱਛਣਾ, ਪੂਰੀ ਖੁਸ਼ੀ ਆ?
ਪੂਰੀ ਖੁਸ਼ੀ ਆ।
ਦੱਸਣਾ ਫਿਰ ਚੰਦੂਮੰਜ ਵਾਲਿਆਂ ਨੂੰ।
ਪੂਰੀ ਖੁਸ਼ੀ ਆ।
ਦੱਸਣਾ ਚੰਦੂਮੰਜ ਵਾਲਿਆਂ ਨੂੰ ਬਣਾਈ ਢਿੱਲੋਂ ਨੇ। ਦੱਸਣ ਦਾ ਫਰਜ਼ ਵੀ ਬਣਦਾ ਹੁਣ।
ਹਾਂਜੀ, ਹਾਂਜੀ, ਬਣਦਾ।
ਠੀਕ ਨਹੀਂ? ਹਾਂ, ਆਹ ਗੱਲ ਆ, ਦੱਸਾਂ ਗੱਲ ਕੀ, ਜੇ ਆਪਾਂ ਕੰਮ ਕੀਤਾ ਨਾ ਵੀਰ ਜੀ ਕਿਸੇ ਦਾ, ਲੋਕੀ ਹਿੱਕ ਠੋਕ ਕੇ ਖੜ੍ਹਦੇ ਆ, ਖੜ੍ਹਨ ਵਾਲੇ ਜਿਹੜੇ ਆ ਨਾ, ਉਹ ਖੜ੍ਹ ਜਾਂਦੇ ਆ ਨਾਲ। ਤੇ ਹਰੇਕ ਦੇ ਭਰੋਸਾ, ਮਤਲਬ ਵੇਖੋ, ਯਕੀਨ ਹੁੰਦਾ ਉਹਨਾਂ ਨੂੰ ਤੇ ਯਕੀਨ ਤੇ ਖਰੇ ਵੀ ਉਤਰੀਦਾ ਵਾ। ਤੇ ਖੁਸ਼ੀ ਹੁੰਦੀ ਹੈ ਜਦੋਂ ਡੰਗਰ ਬਣ ਜਾਂਦੇ ਨੇ ਭਰਾਵੋ। ਤੇ ਲਾਈਕ ਲੂਕ, ਕਮੈਂਟ ਕਮੁੰਟ ਜ਼ਰੂਰ ਕਰਿਓ। ਤੇ ਭਾਵੇਂ ਜਿਵੇਂ ਦੇ ਵੀ ਜਾਨਵਰ ਆਪਾਂ ਅੱਜ ਦੀ ਡੇਟ 'ਚ ਦੋਨੋਂ ਗੱਭਣ ਕਰਤੇ ਨੇ, ਤੇ ਇਹ ਨਹੀਂ ਕਿ ਇੱਕ ਗੱਭਣ ਹੋਇਆ ਤੇ ਇੱਕ ਨਹੀਂ ਹੋਇਆ। ਬਾਕੀ ਜਾਂਦੇ ਜਾਂਦੇ ਮੈਂ ਗੱਲ ਦੱਸ ਦੇਣਾ ਵਾ ਤੁਹਾਨੂੰ, ਜੇ ਉਹਨੇ ਮੈਨੂੰ 100 ਚੋਂ 80 ਦਿੱਤੀਆਂ ਨੇ, ਦੋਵਾਂ ਦੀ ਗਿਣਤੀ 80ਆਂ 'ਚ ਆ ਗਈ, ਵੇਖ ਲਓ। 20 ਇੱਦਾਂ ਦੀਆਂ ਵੀ ਹੁੰਦੀਆਂ ਜਿਨ੍ਹਾਂ ਦਾ ਕੁਝ ਨਹੀਂ ਹੋ ਸਕਦਾ। ਢਿੱਲੋਂ ਕੋਲ ਗਈਆਂ ਤੇ ਕਿਤੇ ਫਿਰ ਜੋ ਮਰਜ਼ੀ ਕੋਈ ਕਰਦਾ ਰਵੇ ਭਾ, ਠੀਕ ਹੈ, ਜਿਹੜੀ ਸਿੱਧੀ ਗੱਲ ਆ। ਉਹਨੇ ਸਾਨੂੰ 100 ਚੋਂ 80 ਦਿੱਤੀਆਂ ਨੇ ਤੇ 20 ਬੇਕਾਰ ਨੇ। ਤੇ ਇਹ ਤੁਹਾਡੇ ਸਾਹਮਣੇ ਨੇ, ਜਿਨ੍ਹਾਂ ਦੀ 80ਆਂ ਦੇ ਵਿੱਚ ਗਿਣਤੀ ਆ ਚੁੱਕੀ ਆ, ਤੇ ਜਿਨ੍ਹਾਂ ਦੀ ਨਹੀਂ ਬਣਦੀ ਬੁਣਦੀ, ਉਹ ਆਪਣਾ ਹਿਸਾਬ ਕਿਤਾਬ ਲਾ ਲੈਣ। ਠੀਕ ਆ ਜੀ, ਬਾਕੀ ਤੁਹਾਨੂੰ ਰੇਟ ਵੱਲੋਂ ਵੀ ਦੱਸਤਾ, ਪੈਸਿਆਂ ਦੇ ਵੀ ਇੱਕ ਨੋਰਮਲ ਤਰੀਕੇ ਨਾਲ ਚੱਲੀਦਾ, ਕਿਉਂਕਿ ਉਹਨੇ ਸਾਨੂੰ ਜੇ ਇਹ ਕੰਮ ਕਰਵਾਉਣ ਡਿਆ, ਉਹਦੀ ਕਿਰਪਾ ਵਾ, ਇੱਕ ਨੋਰਮਲ ਤਰੀਕੇ ਨਾਲ ਹੀ ਚੱਲੀਦਾ ਵਾ। ਚਲੋ ਭਰਾਵੋ, ਲਾਈਕ ਵੀਡੀਓ ਤੇ ਕਮੈਂਟ, ਤੇ ਜਿਹੜੇ ਨਵੇਂ ਆਏ ਆ, ਚੈਨਲ ਮੇਰੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣ। ਓਕੇ ਜੀ, ਧੰਨਵਾਦ, ਸਤਿ ਸ੍ਰੀ ਅਕਾਲ।